ਜੋ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਜਲੰਧਰ ਦੇ ਇੱਕ ਪਿੰਡ ਦਾ ਰਹਿਣ ਵਾਲਾ 24 ਸਾਲਾ ਨੌਜਵਾਨ ਗਗਨਦੀਪ ਸਿੰਘ ਹੈ, ਜੋ ਕਿ ਕਰੀਬ 5-6 ਮਹੀਨੇ ਪਹਿਲਾਂ ਕੰਮਕਾਜ ਲਈ ਦੁਬਈ ਗਿਆ ਸੀ, ਪਰ ਹੁਣ ਉਹ ਪਿਛਲੇ 20 ਕੁ ਦਿਨਾਂ ਤੋਂ ਲਾਪਤਾ ਹੈ। ਜਿਸ ਬਾਰੇ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੀ ਆਪਣੇ ਲੜਕੇ ਨਾਲ ਪਿਛਲੀ 29 ਜੂਨ ਨੂੰ ਗੱਲ ਹੋਈ ਸੀ, ਜਿਸ ਤੋਂ ਬਾਅਦ ਨਾ ਤਾਂ ਉਸ ਦਾ ਫੋਨ ਲੱਗ ਰਿਹਾ ਹੈ ਅਤੇ ਨਾ ਹੀ ਉਸ ਦਾ ਕੋਈ ਥਹੁ ਪਤਾ ਲੱਗਾ ਹੈ। ਉਹਨਾਂ ਦੱਸਿਆ ਕਿ ਉਹਨਾਂ ਦਾ ਲੜਕਾ ਜਿੱਥੇ ਕੰਮ ਕਰਦਾ ਸੀ, ਉੱਥੇ ਉਸ ਨੂੰ ਤਨਖਾਹ ਬਹੁਤ ਘੱਟ ਮਿਲਦੀ ਸੀ, ਜਿਸ ਕਾਰਨ ਉਹ ਕਾਫੀ ਪਰੇਸ਼ਾਨ ਸੀ। ਪੀੜਤ ਪਰਿਵਾਰ ਨੇ ਗੁਹਾਰ ਲਗਾਈ ਹੈ ਕਿ ਉਹਨਾਂ ਦੇ ਲੜਕੇ ਦੀ ਭਾਲ ਕੀਤੀ ਜਾਵੇ।
ਮੇਰਾ ਲੜਕਾ ਗਗਨਦੀਪ ਸਿੰਘ ਅੱਜ ਤੋਂ 6-7 ਮਹੀਨੇ ਪਹਿਲਾਂ ਦੁਬਈ ਕੰਟਰੀ ਵਿੱਚ ਗਿਆ ਸੀਗਾ, ਜਿੱਥੇ ਉਹਨੇ 5-6 ਮਹੀਨੇ ਕੰਮ ਕੀਤਾ ਅਤੇ ਸਾਨੂੰ ਕਾਲਾਂ ਕਰਦਾ ਰਿਹਾ ਵੀ ਮੇਰਾ ਕੰਮ ਠੀਕ ਹੈ, ਮੈਂ ਲੱਗਿਆ ਕੰਮ 'ਤੇ ਅਤੇ ਮੈਨੂੰ ਤਨਖਾਹ ਥੋੜ੍ਹੀ ਮਿਲਦੀ ਹੈ, ਉਹਦੇ ਨਾਲ ਮੇਰਾ ਗੁਜ਼ਾਰਾ ਮਸਾਂ ਹੁੰਦਾ ਹੈਗਾ। ਉਸ ਤੋਂ ਬਾਅਦ ਉਹਦੀ ਜਿਹੜੀ ਲਾਸਟ ਕਾਲ ਸਾਨੂੰ 29/6/2024 ਨੂੰ 8:28 ਤੇ ਆਈ ਸੀ। ਉਸ ਤੋਂ ਬਾਅਦ ਸਾਡੀ ਉਹਦੇ ਨਾਲ ਗੱਲਬਾਤ ਹੋਈ ਹੈ। ਉਹ ਤੋਂ ਬਾਅਦ ਸਾਡੀ ਉਹਦੇ ਨਾਲ ਕੋਈ ਗੱਲਬਾਤ ਨਾ ਉਹਨੇ ਕੀਤੀ। ਉਹਦਾ WhatsApp phone number ਬੰਦ ਆਉਂਦਾ ਆ। ਅਸੀਂ ਬਹੁਤ ਵਾਰ ਫੋਨ ਲਾਇਆ, ਪਰ ਉਹਦਾ ਸਾਨੂੰ ਕੋਈ ਵੀ ਅਟੈਂਡ ਨਹੀਂ ਹੋਇਆ ਫੋਨ ਉਹਦਾ, ਲੱਗਦਾ ਨਹੀਂ ਪਿਆ ਹੈਗਾ। ਜਿਹੜਾ ਜੋ ਕਿ ਜਿਸ ਨੰਬਰ ਤੋਂ ਸਾਨੂੰ ਉਹਦੀ ਕਾਲ ਆਈ ਹੈਗੀ ਆ, ਉਹ 971581064257 ਹੈ। ਆਖਰੀ ਗੱਲ ਸਾਨੂੰ 29 ਦੀ ਆਈ ਹੋਈ ਹੈ, 29/6 ਦੀ। ਸਾਡੀ ਬੇਨਤੀ ਹੈ ਕਿ ਮੈਂ ਉਹਦਾ ਡੈਡੀ ਗਗਨਦੀਪ ਸਿੰਘ ਮੇਰਾ ਮੁੰਡੇ ਦਾ ਨਾਂ ਆ। ਸਾਡੀ ਬੇਨਤੀ ਹੈ ਕਿ ਸਾਡਾ ਸਾਰਾ ਪਰਿਵਾਰ ਪਰੇਸ਼ਾਨੀ ਵਿੱਚ ਹੈ। ਸਾਨੂੰ ਸਾਰੇ ਚੈਨਲਾਂ ਨੂੰ ਬੇਨਤੀ ਹੈ ਕਿ ਸਾਡੇ ਬੱਚੇ ਦੀ ਭਾਲ ਕੀਤੀ ਜਾਵੇ। ਅਸੀਂ ਬੇਨਤੀ ਕਰ ਸਕਦੇ, ਸਾਡੇ ਕੋਲ ਹੋਰ ਕੁਛ ਨਹੀਂ ਹੈਗਾ, ਕਿਉਂਕਿ ਸਾਡੀਆਂ ਆਪਣੇ ਬੱਚੇ ਨੂੰ ਦੇਖਣ ਅੱਖਾਂ ਤਰਸਦੀਆਂ ਹੈਗੀਆਂ। ਅਸੀਂ ਬੱਚਾ ਕੰਮ ਲਈ ਭੇਜਿਆ ਸੀ ਨਾ ਕਿ ਉਹ ਉੱਥੇ ਜਾ ਕੇ ਗੁਆਚ ਜਾਵੇ। ਜੇ ਉਹ ਗੁੰਮ ਹੋ ਗਿਆ ਤਾਂ ਉਹਦਾ ਸਾਨੂੰ ਸਾਡਾ ਸਾਥ ਦਿੱਤਾ ਜਾਵੇ ਲੱਭਣ ਵਿੱਚ, ਸਾਨੂੰ ਲੱਭ ਕੇ ਬੱਚੇ ਨੂੰ ਸਾਡੇ ਸਪੁਰਦ ਕੀਤਾ ਜਾਵੇ। ਸਾਡੀ ਇਹੀ ਬੇਨਤੀਆਂ ਪ੍ਰਵਾਨ ਕਰਨ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।